ਆਹ ਭਰਾਵੋ, ਜਿਹੜਾ ਤੁਸੀਂ ਵੇਖ ਰਹੇ ਹੋ ਨਾ ਮੰਦਿਰ, ਇਹ ਕੋਠਾ ਗੁਰੂ ਵਿਖੇ ਮਾਤਾ ਰਤਨ ਕੌਰ ਦਾ ਜਿਹੜਾ ਮੰਦਿਰ ਆ, ਇਹ ਬਣਿਆ ਹੋਇਆ। ਤੇ ਪਹਿਲਾਂ ਇੱਥੇ ਛੋਟੀ ਜਿਹੀ ਜਗ੍ਹਾ ਬਣੀ ਹੋਈ ਸੀ, ਜਿਵੇਂ ਪਹਿਲਾਂ ਆਪਾਂ ਆਮ ਜਗ੍ਹਾ ਬਣੀਆਂ ਵੇਹਨੇ ਹੁੰਦੇ ਆ। ਤੇ ਉਸ ਤੋਂ ਬਾਅਦ ਇੱਥੇ ਮੰਨਤਾਂ ਪਹਿਲਾਂ ਹੁੰਦੀ ਗਈ ਸੀ ਤੇ ਕਮੇਟੀ ਬਣਾਈ ਗਈ ਤੇ ਚੌਲਾਂ ਦਾ ਆਮ ਤਕਰੀਬਨ ਕੜਾਹੇ ਇਸ ਦਿਨ ਤੇ, ਜਿਹੜਾ ਦਿਨ ਮਨਾਇਆ ਜਾਂਦਾ, ਉੱਥੇ ਚੌਲਾਂ ਦੇ ਕੜਾਹੇ ਕੱਢ ਦਿੰਦੇ ਹੁੰਦੇ ਸੀ। ਤੇ ਉਸ ਤੋਂ ਬਾਅਦ ਕਮੇਟੀ ਜਦੋਂ ਬਣ ਗਈ, ਫਿਰ ਹੌਲੀ ਹੌਲੀ ਇਹਦੀ ਉਸਾਰੀ ਹੋਣੀ ਸ਼ੁਰੂ ਹੋ ਗਈ। ਉਸਾਰੀ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਕੰਮ ਜਿਹੜਾ ਸ਼ੁਰੂ ਹੋਇਆ ਤੇ ਅੱਜ ਬਹੁਤ ਵਧੀਆ ਮੰਦਿਰ ਆ ਜਿਹੜਾ ਉਹ ਬਣਿਆ ਹੋਇਆ। ਤੇ ਕਮੇਟੀ ਆ ਜਿਹੜੀ, ਉਹ ਪਹਿਲਾਂ ਵਾਲੀ ਕਮੇਟੀ ਨੇ ਆਪਦਾ ਜਿਹੜਾ ਕੰਮਕਾਰ ਕਰਿਆ ਤੇ ਹੁਣ ਜਿਹੜੀ ਨਵੀਂ ਕਮੇਟੀ ਬਣੀ ਆ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਮੰਦਿਰ ਨੂੰ ਰੰਗ ਕਰਾ ਕੇ, ਜਿਹੜਾ ਸ਼ੈੱਡ ਆ ਉਹ ਹਨੇਰੀ ਨੇ ਢਾਹ ਤਾ ਸੀ, ਸ਼ੈੱਡ ਨਵਾਂ ਪਾ ਤਾ, ਪਾਸੇ ਜਿੰਦਾ ਕੁੰਡਾ ਜਿਹੜਾ ਉਹ ਲੱਗਦਾ ਕਰਤਾ, ਫੁੱਲ ਬੂਟੇ ਆ ਜਿਹੜੇ ਉਹ ਬਹੁਤ ਵਧੀਆ ਲਾਤੇ ਤੇ ਤਕਰੀਬਨ ਤਕਰੀਬਨ ਕੈਮਰੇ ਕੂਮਰੇ ਲਾ ਕੇ ਬਹੁਤ ਵਧੀਆ ਇੱਥੇ ਦੁਸਹਿਰੇ ਵਾਲੇ ਦਿਨ ਜਿਹੜਾ ਭੰਡਾਰਾ ਉਹ ਕੀਤਾ ਜਾਂਦਾ। ਪੱਕਾ ਦਿਨ ਆ ਦੁਸਹਿਰੇ ਦਾ। ਤੇ ਲੰਗਰ ਇੱਥੇ ਕਿਸੇ ਸਾਲ ਜਲੇਬੀਆਂ ਦਾ, ਕਿਸੇ ਸਾਲ ਖੀਰ ਦਾ, ਪੂੜਿਆਂ ਦਾ, ਐਤਕੀ ਜਿਵੇਂ ਪੂਰੀਆਂ ਦਾ, ਜਲੇਬੀਆਂ ਦਾ, ਤੇ ਬਹੁਤ ਵਧੀਆ ਲੰਗਰ ਚਾਹ ਪਾਣੀ ਦਾ ਨਾਲ ਚੱਲ ਰਿਹਾ ਸੀਗਾ। ਤੇ ਕਹਿਣ ਤੋਂ ਭਾਵ ਗੱਲ ਇਹ ਆ ਵੀ ਆਪਾਂ ਇੱਥੇ ਕੋਈ ਐ ਨਹੀਂ ਵੀ ਪਰਚੀ ਲਾਈ ਵੀ ਆ ਜਾਂ ਕੋਈ 2000 ਜਾਂ 500 ਜਾਂ 700। ਇੱਥੇ ਜੋ ਤਿਲ ਫੁੱਲ ਭੇਟਾ ਚੜ੍ਹਦੀ ਆ, ਉਹਦੇ ਨਾਲ ਹੀ ਉਸਾਰੀ ਵੀ ਹੋ ਗਈ, ਰੰਗ ਰੋਗਨ ਵੀ ਹੋਇਆ, ਕੰਧਾਂ ਵੀ ਨਿਕਲੀਆਂ, ਸ਼ੈੱਡ ਵੀ ਲਾਇਆ ਤੇ ਬਹੁਤ ਵਧੀਆ ਜਾਣੀ ਕਿ ਇਹ ਕਮੇਟੀ ਆਪਦਾ ਕੰਮਕਾਰ ਆ ਜਿਹੜੀ ਉਹ ਵਧੀਆ ਨਿਭਾ ਰਹੀ ਆ। ਤੇ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਇੱਥੇ ਜਿਹੜਾ ਅੱਜ ਹਰ ਸਾਲ ਦੀ ਤਰ੍ਹਾਂ ਭੰਡਾਰਾ ਜਿਹੜਾ ਉਹ ਕਰਿਆ ਜਾਂਦਾ ਤੇ ਬਹੁਤ ਬਹੁਤ ਸੰਗਤ ਆ ਇੱਥੇ ਸੁਬਾਹ ਤੋਂ ਲਾ ਕੇ ਸ਼ਾਮ ਤੱਕਰ ਸੇਵਾ ਵੀ ਕਰਦੀਆਂ ਤੇ ਹਰ ਬੰਦੇ ਲਈ ਲੰਗਰ ਦਾ ਜਿਹੜਾ ਦਰਵਾਜ਼ਾ ਉਹ ਖੁੱਲ੍ਹਾ ਗਾ, ਜੋ ਮਰਜ਼ੀ ਛਕੇ, ਜੋ ਆਵੇ ਤੇ ਲੰਗਰ ਛਕ ਕੇ ਜਾਵੇ। ਤੇ 3 ਵਜੇ, 4 ਵਜੇ ਤਾਈਂ ਸ਼ਾਮ ਦੇ ਇਹ ਜਿਹੜਾ ਭੰਡਾਰਾ ਉਹ ਚੱਲਦਾ ਗਾ ਤੇ ਸੇਵਾਦਾਰ ਆਪਦੀ ਸੇਵਾ ਬਹੁਤ ਤਨ ਮਨ ਨਾਲ ਜਿਹੜੀ ਆਪਦੀ ਕਰਦੇ ਆ। ਤੇ ਮਾਈ ਦੇ ਸੁੱਖਾਂ ਸੁੱਖ ਕੇ ਜਿਹੜਾ ਬੰਦਾ ਜਾਂਦਾ ਤੇ ਸੁੱਖਾਂ ਵੀ ਆਪਦੀਆਂ, ਕੋਈ ਲੱਡੂ ਵੰਡੀ ਜਾਂਦਾ, ਸੁੱਖ ਪੂਰੀ ਹੋ ਜਾਂਦੀ ਆ, ਕੋਈ ਆਪਦਾ ਉੱਥੇ ਦਾਨ ਪਾਈ ਜਾਂਦਾ ਗੱਲੇ 'ਚ। ਤੇ ਬਹੁਤ ਵਧੀਆ ਜਾਣੀ ਕਿ ਢੰਗ ਤਰੀਕੇ ਦੇ ਨਾਲ ਇਹ ਜਿਹੜਾ ਕੰਮਕਾਰ ਕਮੇਟੀ ਦਾ ਜਿਹੜਾ ਸਾਂਭਿਆ ਹੋਇਆ ਗਾ ਤੇ ਵਧੀਆ ਜਗ੍ਹਾ ਜਿਹੜੀ ਉਹ ਬੈਠਣ ਉੱਠਣ ਵਾਲੀ ਬਣ ਗਈ ਆ। ਤੇ ਇਸੇ ਤਰ੍ਹਾਂ ਹਰ ਸਾਲ ਭੰਡਾਰਾ ਜਿਹੜਾ ਬੜੇ ਧੂਮ ਧਾਮ ਦੇ ਨਾਲ ਆਏ ਸਾਲ ਉਦੋਂ ਵੀ ਵੱਧ ਚੜ੍ਹ ਕੇ ਜਿਹੜਾ ਇਹ ਦਿਨ ਆ, ਇਹ ਮਨਾਇਆ ਜਾਂਦਾ ਗਾ। ਤੇ ਫਿਰ ਆਪਾਂ ਇਹੀ ਕਮੇਟੀ ਨੂੰ ਬੇਨਤੀ ਆ ਕਿ ਭਾਈ ਗੱਲ ਇਹ ਆ ਵੀ ਬਹੁਤ ਵਧੀਆ ਤੁਸੀਂ ਢੰਗ ਤਰੀਕੇ ਨਾਲ ਇਹ ਸੇਵਾ ਨਿਭਾ ਰਹੇ ਆ ਤੇ ਇਸੇ ਤਰ੍ਹਾਂ ਹੀ ਆਪਦੇ ਸਾਰੇ ਮੈਂਬਰ ਪੂਰੇ ਵੱਧ ਚੜ੍ਹ ਕੇ ਆਪਦੀ ਤਨਦੇਹੀ ਨਾਲ ਆਪਦਾ ਕੰਮਕਾਰ ਆ ਜਿਹੜਾ ਉਹ ਨਿਭਾਉਂਦੇ ਰਹਿਣ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ।
ਮਾਈਆਂ ਨੂੰ ਖਾਸ ਕਰਕੇ ਬੇਨਤੀ ਆ ਕਿ ਥੋੜਾ ਥੋੜਾ ਸਮਾਂ ਨਾ ਲੰਗਰ ਦੇ ਵਿੱਚ ਜ਼ਰੂਰ ਸੇਵਾ ਕਰਾਓ। ਮਾਈਆਂ ਨੂੰ ਬੇਨਤੀ ਆ।